ਰਾਤ ਬਾਣੀ ਪੜ੍ਹਦਾ, ਸੁਣਾਉਂਦਾ, ਗਾਉਂਦਾ, ਸਿਖਾਉਂਦਾ, ਉਹ ਤਾਂ ਭੁੱਖਾ ਮਰਦਾ। ਤੇ ਜਿਹੜੇ ਗੋਲਕਾਂ ਦੇ ਰਾਖੇ ਨੇ ਚੋਰ ਰੱਜ ਕੇ ਪਾਲੇ ਘਰ, ਉਹਨਾਂ ਦੇ ਕੈਂਸਰ ਹੋਣਗੇ ਕੱਲੇ ਕੱਲੇ ਦੇ, ਚਾਹੇ ਕੋਈ ਮਰਦਾ ਹੈ, ਮਾਫੀਆਂ ਦਾ ਦਰਦ ਹੈ। ਆਪਾਂ ਯਾਰ ਉਹਨਾਂ ਨੂੰ ਹਟਾ ਕੇ ਇਹ ਵਿਖਾਉਣੇ ਸਭ। ਇਹ ਹਜੇ ਵੀ ਘਾਟ ਆ, ਹੋਰ ਜਾਗੋ, ਹੋਰ ਆਓ। ਜਿੰਨਾ ਤੁਸੀਂ ਆਓਗੇ ਓਨੀ ਹੀ ਇਹ ਸਰਕਾਰ ਹਿੱਲੂਗੀ। ਮੇਰੇ ਅੱਜ ਤੋਂ 3 ਦਿਨ ਪਹਿਲਾਂ ਘਰੇ ਪੁਲਿਸ ਲੱਗੀ ਸੀ, ਸੀਆਈਡੀ। ਮੈਨੂੰ ਕਹਿੰਦੇ, ਭਾਈ ਤੂੰ ਕਿੱਦੇ ਜਾਵੇਂਗਾ? ਮੈਂ ਹਮੇਸ਼ਾ ਸੱਚ ਬੋਲਦਾ ਹੁੰਦਾ, ਝੂਠ ਮੈਂ ਬੋਲਦਾ ਨਹੀਂ। ਪਹਿਲੀ ਵਾਰ ਝੂਠ ਬੋਲਿਆ, ਉਹ ਪੁਲਿਸ ਵਾਲਿਆਂ ਨੂੰ ਵੀ ਪਤਾ ਟੈਲੀਵਿਜ਼ਨ ਮੈਂ ਹੀ ਸਾਰਿਆਂ ਨੂੰ ਸੁਣੀ ਵੀ ਜਾਊਗਾ। ਪਹਿਲਾਂ ਵੀ ਮੈਂ ਹੀ ਕਹਿਣਾ ਹੁੰਦਾ। ਉਹ ਕਹਿੰਦੇ ਚੱਲ ਠੀਕ ਆ, ਹੁਣ ਮੇਰੀ ਗੱਲ ਤੇ ਯਕੀਨ ਸੀ। ਮੈਂ ਪਰਸੋਂ ਹੀ ਨਿਕਲਿਆ ਰਾਤ, ਕੱਲ ਮੈਂ ਕੌਮੀ ਇਨਸਾਫ ਮੋਰਚੇ 'ਚ ਵਗ ਗਿਆ। ਉਹ ਵਿਚਾਰਿਆਂ ਨੂੰ ਆਏ ਸੀ ਵੀ ਝੋਟਾ ਤਾਂ ਸੱਚ ਬੋਲਦਾ। ਹੁਣ ਮੈਂ ਯਾਰ ਇੱਥੇ ਆ ਕੇ ਜੇ ਫਿਰ ਦੋਖੀ ਥੋੜੀ ਬਣਨਾ, ਪੰਥ ਇਕੱਤਰਤਾ ਤੇ ਆਉਣਾ ਤਾਂ ਸੌਰੀ ਹੈ, ਝੂਠ ਬੋਲਿਆ ਗਿਆ, ਗੱਲ ਕਰ ਇੱਥੇ ਆ ਗਿਆ। ਹਰੇਕ ਸਿੱਖ ਦਾ, ਹਰੇਕ ਸਿੱਖ ਪਰਿਵਾਰ ਦਾ ਫਰਜ਼ ਹੈ ਜਦੋਂ ਪੰਥਕ ਇਕੱਤਰਤਾ ਹੁੰਦੀ ਹੈ ਤਾਂ ਉੱਥੇ ਪਹੁੰਚਣਾ। ਇਹ ਗੱਲਾਂ ਅਸੀਂ ਆਪਦੇ ਪੇਜਾਂ ਥਰੂ ਬੋਲਣੀਆਂ ਸੀ, ਸਾਡੇ ਉਹ ਪੇਜ ਜੇ ਬੰਦ ਕਰਤੇ, ਫਿਰ ਵੀ ਅਸੀਂ ਬੋਲੀ ਗਏ। ਹੁਣ ਰਹਿ ਗਈ ਕੱਲੀ ਜ਼ਬਾਨ, ਇਹ ਵੀ ਵੱਢ ਲਓ। ਹਟਦੇ ਅਸੀਂ ਫੇਰ ਨਹੀਂ, ਫਿਰ ਹੱਥਾਂ ਨਾਲ ਘਰੂਟ ਮਾਰੀ ਜਾਇਆ ਕਰਾਂਗੇ, ਬੋਲਣੋਂ ਫਿਰ ਵੀ ਨਹੀਂ ਹਟਦੇ। ਹੁਣ ਮੇਰੀ ਗੱਲ ਸੁਣੋ, ਭਾਨਾ ਗ੍ਰਿਫਤਾਰ ਕਰ ਲਿਆ ਵਿਚਾਰਾ, ਲੱਖਾ ਗ੍ਰਿਫਤਾਰ ਕਰ ਲਿਆ, ਮੈਨੂੰ ਵੀ ਫੜ ਲੈਂਦੇ। ਹੁਣ ਬਾਹਲੇ ਕਹਿਣਗੇ ਉੱਥੇ ਆਏ ਕਿਉਂ ਨਹੀਂ, ਇੱਕ ਦਿਨ ਪਹਿਲਾਂ ਆਏ ਨਾ ਦੋ ਦਿਨ ਪਹਿਲਾਂ ਆ ਜਾਂਦੇ। ਬਾਈ ਇੰਟੈਲੀਜੈਂਸੀ ਬਹੁਤ ਹੁਸ਼ਿਆਰ ਹੁੰਦੀ ਹੈ, ਇਹ ਫੜ ਲੈਂਦੀ ਹੈ, ਕਿਸੇ ਨੂੰ ਮਿਹਣਾ ਨਾ ਮਾਰਿਆ ਕਰੋ। ਉਹ ਵੀ ਉਰੇ ਆਉਂਦੀ ਸੀ ਤਾਂ ਹੀ ਫੜੇ ਨੇ ਰਾਹ 'ਚ। ਉਹਨਾਂ ਦਾ ਵੀ ਯੋਗਦਾਨ ਪੂਰਾ, ਉਹਨਾਂ ਨੇ ਪੂਰਾ ਪ੍ਰਚਾਰ ਕਰਿਆ ਦੋਨਾਂ ਨੇ, ਹਨਾ। ਫੇਰ ਇਕੱਠ ਹੋਣਾ ਜੇ ਹੋਰ ਬਹੁਤ ਇਕੱਠ ਹੋਣਾ। ਤੇ ਇੱਕ ਮੈਂ ਬੇਨਤੀ ਕਰਦਾ, ਆਪਾਂ ਜਲਦੀ ਤੋਂ ਜਲਦੀ ਇੱਕ ਝੰਡੇ ਥੱਲੇ ਇਕੱਠੇ ਹੋਈਏ। ਆਪਣੇ ਸਾਰੇ ਬੰਦੀ ਸਿੰਘ ਜਿੰਨੇ ਵੀ ਨੇ, ਭਾਈ ਹਵਾਰਾ, ਭਾਈ ਸ਼ਮਸ਼ੇਰ ਸਿੰਘ, ਭਾਈ ਜਗਤਾਰ ਸਿੰਘ ਤਾਰਾ, ਬਾਬਾ ਬਲਵੰਤ ਸਿੰਘ ਰਾਜੋਆਣਾ, ਭੁੱਲਰ ਸਾਹਿਬ, ਇਹਦਾ ਚਲੋ ਆਪਣੇ ਸ਼ਹੀਦ ਹੋ ਗਏ ਚੱਕੀ ਲਓ ਖੰਡਾ, ਸਾਡਾ ਭਾਊ, ਸਾਰੇ ਬੰਦੇ। ਜਿਵੇਂ ਬਾਬੇ ਨੇ ਕਿਹਾ ਵੀ ਵੋਟਾਂ 'ਚ ਕੱਦ ਖੜਾ ਹੋਣ ਨਾਲ ਕੱਦ ਘਟਦਾ ਨਹੀਂ, ਨਹੀਂ ਘਟਦਾ, ਵੱਧਦਾ। ਪਰ ਕਿਹੜੀਆਂ ਵੋਟਾਂ 'ਚ ਮੈਂ ਕਹਿਣਾ, ਕਿਹੜੀਆਂ ਵੋਟਾਂ 'ਚ? ਕੋਈ ਆਪਾਂ ਇਹਨਾਂ ਦੇ ਦਿੱਲੀ ਦੇ ਹੁਣ ਫਿਰ ਮੈਨੂੰ ਮੈਂ ਬੋਲਦਾ ਸਿੱਧਾ ਸੁਣੋ। ਆਪਣੀ ਸੁਪਰੀਮ ਪਾਵਰ ਹੈ ਅਕਾਲ ਤਖਤ।
ਸਤਿ ਸ੍ਰੀ ਅਕਾਲ।
ਆਪਾਂ ਨੂੰ ਨਿਆਂ ਦੀ ਉਮੀਦ ਹੈ ਅਕਾਲ ਤਖਤ ਤੋਂ ਜਿੱਦੇ ਨਿਆਂ ਮਿਲਿਆ, ਅਕਾਲ ਤਖਤ ਦੇ ਹੁਕਮਾਂ ਨਾਲ ਮਿਲਣਾ ਹੈ। ਸਿੱਖ ਨੂੰ ਸੌ ਸਾਖੀ ਗੁਰੂ ਗੋਬਿੰਦ ਸਿੰਘ ਦੀ ਸੱਚ ਹੋਣੀ ਹੈ। ਗੁਰੂ ਗੋਬਿੰਦ ਸਿੰਘ ਦਾ ਕੱਲਾ ਕੱਲਾ ਬੋਲ ਸੱਚ ਹੋਣਾ ਹੈ। ਪਰ ਆਪਾਂ ਇਹਨਾਂ ਹਾਲਾਤਾਂ ਦੇ ਕਿਉਂ ਖੜੇ ਹਾਂ? ਇਸ ਦਾ ਇਹਦੇ ਚ ਰੋਲ ਕਿਹਦਾ ਹੈ? ਕੌਣ ਜ਼ਿੰਮੇਵਾਰ ਹੈ? ਦੇਖੋ, ਬਾਬਾ ਜੀ ਨੇ ਕਿਹਾ ਆਪਾਂ ਕੋਈ ਦੂਸ਼ਣਬਾਜ਼ੀ ਨਹੀਂ ਕਰਦੇ, ਪਰ ਸੱਚ ਜੋ ਹਰੇਕ ਹਿਰਦੇ 'ਚ ਹੈ, ਮੈਂ ਬੋਲਦਾ ਨਹੀਂ, ਤੁਹਾਡੇ ਬੋਲਾਂ ਤੇ ਆਪਣੇ ਆਪ ਆ ਰਿਹਾ ਹਨਾ। ਕਿਉਂ ਬਾਬਾ ਜੀ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਇਤਿਹਾਸਕਾਰ ਨੇ, ਬਹੁਤ ਹੀ ਵੱਡੇ ਇਤਿਹਾਸਕਾਰ ਨੇ। ਇਹਨਾਂ ਦਾ ਹੁਕਮ ਸਿਰ ਮੱਥੇ, ਮੈਂ ਅਗਰ ਬੋਲਣਾ ਸੀ ਨਹੀਂ ਬੋਲ ਸਕਦੇ। ਦਰਦ ਹੈ ਯਾਰ, 328 ਸਰੂਪਾਂ ਦਾ ਦਰਦ ਹੈ, ਇੱਥੇ ਦਰਦ ਹੈ ਹਨਾ, ਬੇਅਦਬੀਆਂ ਦਾ ਦਰਦ ਹੈ, ਮਾਫੀਆਂ ਦਾ ਦਰਦ ਹੈ। ਆਪਾਂ ਯਾਰ ਉਹਨਾਂ ਨੂੰ ਹਟਾ ਕੇ ਇਹ ਬਿਠਾਉਣੇ ਸਭ, ਇਹ ਬੈਠਣ ਹਰ ਉਹ ਸੱਚੇ ਸਿੱਖ ਕੋਲੇ। ਇੱਕ ਗੱਲ ਦੱਸੋ, ਗੁਰੂ ਕੇ ਵਜ਼ੀਰ ਦੀ 4000 ਤਨਖਾਹ, ਪ੍ਰਧਾਨ ਦੇ ਲਾਲ ਬੱਤੀ। ਗੁਰੂ ਕਾ ਵਜ਼ੀਰ ਦਾ ਬੱਚਾ ਪੜ੍ਹਦਾ ਗਵਰਨਮੈਂਟ ਸਕੂਲ 'ਚ ਹੈ ਤੇ ਪ੍ਰਧਾਨ ਦਾ ਬੱਚਾ ਕਨਵੈਂਟ ਸਕੂਲ 'ਚ। ਜੋ ਦਿਨ ਰਾਤ ਬਾਣੀ ਪੜ੍ਹਦਾ, ਸੁਣਾਉਂਦਾ, ਗਾਉਂਦਾ, ਸਿਖਾਉਂਦਾ, ਉਹ ਤਾਂ ਭੁੱਖਾ ਮਰਦਾ। ਤੇ ਜਿਹੜੇ ਗੋਲਕਾਂ ਦੇ ਰਾਖੇ ਨੇ ਚੋਰ ਰੱਜ ਕੇ ਪਾਲੇ ਘਰ, ਉਹਨਾਂ ਦੇ ਕੈਂਸਰ ਹੋਣਗੇ ਕੱਲੇ ਕੱਲੇ ਦੇ, ਚਾਹੇ ਕੋਈ ਮਰਜ਼ੀ ਹੈ।
ਸਤਿ ਸ੍ਰੀ ਅਕਾਲ।
ਸਾਡਾ ਜਥੇਦਾਰ ਸਰਬੱਤ ਖਾਲਸਾ ਨੇ 2015 ਚ ਸਰਦਾਰ ਜਗਤਾਰ ਸਿੰਘ ਹਵਾਰਾ ਜੀ ਥਾਪਿਆ ਸੀ। ਇੱਕ ਨਾਰਾ ਜਗਤਾਰ ਸਿੰਘ ਹਵਾਰਾ ਦਾ।
ਸਤਿ ਸ੍ਰੀ ਅਕਾਲ।
ਮੈਂ ਥੋੜਾ ਜਿਹਾ ਬੋਲਾਂ ਨਹੀਂ ਨਾ, ਮੇਰਾ ਝੋਟਾ ਜ਼ਰੂਰ ਹੈ। ਇਹ ਕੋਈ ਤਾਕਤ ਭਗਤ ਦਾ ਪ੍ਰਤੀਕ ਹੈ। ਪੜ੍ਹਿਆ ਲਿਖਿਆ ਬਥੇਰਾ, ਵਾਰੀ ਵਾਰੀ ਆਪ ਦੀ ਮੂਰਖ ਸਿਫਤ ਆਪ ਦੀ ਨਹੀਂ ਕਰਨੀ ਚਾਹੀਦੀ। ਚਲੋ ਆਪਾਂ ਡੰਗਰ ਸੇ ਕੱਲ ਦੇ ਚੱਲੇ ਆ, ਸਾਨੂੰ ਨਹੀਂ ਪੁੱਛਦੇ ਭਾਈ ਲੋਕ, ਪਤਾ ਨਹੀਂ ਭਾਈ ਕਰਦੇ ਆ। ਬਾਬਾ 2 ਮਿੰਟ ਦੇ ਦੇ, ਕੁਝ ਨਹੀਂ ਹੁੰਦਾ। ਸਾਰਿਆਂ ਨੂੰ ਦੇ ਅੱਜ ਹੱਥ ਰਾਤ ਤੱਕ ਚੱਲਣਾ ਕੰਮ, ਆਪਣਾ ਕੰਮ ਹੁਣ ਨਿਕਲਦੇ ਬਾਬਾ, ਹੋਰਾਂ ਦਾ ਵੀ ਕੱਢਾਂਗੇ। ਦੋ ਚਾਰ ਗੱਲਾਂ ਨੇ ਜਿਹੜੀਆਂ ਜ਼ਰੂਰੀ ਕਰਨੀਆਂ। ਇੱਕ ਤਾਂ ਪਰਿਵਾਰ ਬਣਾ, ਜੋ ਵੀ ਬੰਦਾ ਪੈਸਾ ਫੜਦਾ ਹੈ, ਬਾਹਰੋਂ ਜਾਂ ਅੰਦਰੋਂ, ਉਹ ਦੋਖੀ ਹੈ। ਤੇ ਮੈਨੂੰ ਪਤਾ ਹੈ ਸਭ ਦਾ, ਇਹ 30 ਅੱਖਾਂ ਨੇ, 30 ਕੈਮਰੇ ਲਾਏ ਹੋਏ ਨੇ। ਤੇ ਇੱਕ ਉਹ ਲੰਗਰ ਚ ਨਾ ਖਾ ਕੇ ਪੀਜ਼ੇ ਡੋਮੀਨੋਜ਼ ਬਾਹਰ ਦੇ ਪੈਸਿਆਂ ਨਾਲ ਕਮਰੇ 'ਚ ਬਹਿ ਕੇ ਖਾਣਾ। ਮਾਤਾ ਜੀ ਧੌਰੇ ਬੈਠੇ ਆ, ਇਹ ਵੀ ਮਾੜੀ ਗੱਲ ਹੈ। ਆਪਾਂ ਉਹ ਨਹੀਂ ਕਰਨਾ, ਬੁਰਾਈ ਨਹੀਂ ਕਰਨੀ। ਸੰਗਤ ਬਹੁਤ ਦੁਖੀ ਦੁਖਿਆਰੀ, ਇਹਨਾਂ ਦੇ ਦਿਲਾਂ 'ਚ ਦਰਦ ਹੈ, ਪਿਆਰ ਹੈ। ਬਾਜੇ ਕੇ ਹੋਵੇ, ਚਾਹੇ ਜਗਤਾਰ ਸਿੰਘ ਹਵਾਰਾ ਹੋਵੇ, ਚਾਹੇ ਜਿਹੜੇ ਕੁੱਤੇ ਨੇ ਇਹ ਹੋਣ, ਸਭ ਇੱਕ ਬਰੋਬਰ ਨੇ। ਇੱਕ ਘੜੀ ਕੱਟਣੀ ਬਹੁਤ ਔਖੀ ਹੈ ਬਈ, ਅੰਦਰ ਇੱਕ ਘੜੀ ਦੁਪਹਿਰ ਬੰਦੀ ਉਡੀਕਦੇ ਪਾਗਲ ਹੋ ਜਾਂਦੇ ਨੇ ਵੱਡੇ ਵੱਡੇ ਲੋਕ। ਤੇ ਯਾਰ ਇਹਨਾਂ ਦਾ ਸਾਲ, ਉਹਨਾਂ ਨੂੰ 30 ਸਾਲ ਭੁੱਖ ਹੜਤਾਲ, ਫੇਰ ਕਹਿੰਦੇ ਜੇਲ੍ਹ 'ਚ ਭੁੱਖ। ਉਸ ਲੋਕ ਨੇ ਪੈਸੇ ਦਿੱਤੇ, ਬਹੁਤ ਚ ਬੋਲਦੇ ਨੇ ਯਾਰ। ਕਾਲਜਾ ਹਾਲਾ ਕੱਢ ਕੇ ਸਾਹਮਣੇ ਜੇ ਮੇਰੇ ਹੋਣ, ਹੈ ਪਤਾ ਨਹੀਂ ਕਿੱਥੇ, ਜੇ ਮੇਰੇ ਸਾਹਮਣੇ ਹੋਣ ਨਾ, ਉਹ ਯਾਰ ਤੁਸੀਂ ਆਪਦੀ ਕਰੀ ਕਰਾਈ ਤੇ ਕਿਉਂ ਮਿੱਟੀ ਪਾਉਣੇ ਹੋ? ਆਪਦੀ ਕਰੀ ਕਰਾਈ ਤੇ ਮਿੱਟੀ ਨਾ ਪਾਓ, ਸਾਥ ਦਿਓ, ਪਰਿਵਾਰ ਦਾ ਦਿਓ, ਸਾਡੇ ਉਹ ਵੀ ਬੰਦੀ ਸਿੰਘਾਂ ਦੇ ਦਿਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਕਰੋ, ਪੰਥਕ ਇਕੱਤਰਤਾ। ਇੱਕ ਗੱਲ ਛੋਟੀ ਜਿਹੀ ਰਹਿ ਗਈ, ਮਾਫ ਕਰਨਾ ਬਾਬਾ ਜੀ, ਕਾਹਲੀ ਕਰੀ ਜਾਂਦਾ। ਜੇ ਅੱਜ ਆਪਾਂ ਨੂੰ ਗ੍ਰੰਥ ਸਾਹਿਬ ਜੀ ਦਾ ਸਰੂਪ ਦਿੰਦੇ, ਇੱਥੋਂ ਹੁਕਮਨਾਮੇ ਲੈ ਕੇ ਬਾਣੀ ਪੜ੍ਹ ਕੇ ਸ਼ੁਰੂ ਕਰਦੇ ਆਪਾਂ ਪੰਥਕ ਇਕੱਤਰਤਾ, ਆਪਾਂ ਕਿਹਦੀ ਅਗਵਾਈ 'ਚ ਕਰ ਰਹੇ ਹਾਂ? ਗੁਰੂ ਗ੍ਰੰਥ ਸਾਹਿਬ ਹੈ ਆਪਣਾ ਗੁਰੂ, ਉਹਨਾਂ ਦੀ ਅਗਵਾਈ ਚ ਹੋਣੀ ਚਾਹੀਦੀ ਸੀ। ਹਾਂ, ਦਿੱਤੀ ਨਹੀਂ ਯਾਰ। ਸ਼੍ਰੀ ਗੁਰੂ ਗ੍ਰੰਥ ਸਾਹਿਬ ਹੋਵੇ, ਪ੍ਰਕਾਸ਼ਮਾਨ ਹੁੰਦਾ, ਪਾਠ ਹੁੰਦਾ, ਸਭ ਕੁਝ ਹੁੰਦਾ, ਸਾਰੀ ਸੰਗਤ ਸੁਣਦੀ, ਸਾਡੇ ਸਿੰਘਾਂ ਨੂੰ ਜਾ ਕੇ ਲੱਗਦਾ, ਕਿਉਂਕਿ ਬਾਣੀ ਗੁਰੂ ਦੀ ਬਾਹ ਹੈ। ਬੰਦੀ ਛੋੜ, ਬੰਦੀ ਛੋੜ ਅੱਜ ਵੀ ਹੈਗਾ, ਬੰਦੀ ਛੋੜ ਅੱਜ ਕੀ ਖਤਮ ਹੋ ਗਿਆ? ਆਪਾਂ ਬੰਦੀ ਛੋੜ ਨੂੰ ਮੰਨਦੇ ਨਹੀਂ। ਬੰਦੀ ਛੋੜ ਤਾਂ ਦਿਲ ਚ ਵੱਸਦਾ। ਬੰਦੀ ਛੋੜ ਅੱਜ ਵੀ ਹੈ, ਅੱਜ ਵੀ ਉਹ ਬੰਦੀ ਛੋੜੂਗਾ, ਉਹਨੂੰ ਧਾਰਨ ਕਰੋ। ਸੋ ਭਾਈ ਆਪਣੇ ਸਿੰਘਾਂ ਲਈ ਵੱਧ ਤੋਂ ਵੱਧ ਇਕੱਠ ਕਰੋ, ਆਪਦੇ ਪਿੰਡਾਂ 'ਚ ਪ੍ਰਚਾਰ ਸ਼ੁਰੂ ਕਰਨਾ ਕਰੋ। ਤੁਹਾਡੇ ਕਿੰਨੇ ਬੱਚਿਆਂ ਨੂੰ ਮੋੜਾ ਪਵਾ ਕੇ ਅੰਮ੍ਰਿਤ ਛਕਾਇਆ ਸੀ ਸਿੰਘ ਸਾਹਿਬ ਨੇ। ਦੇਖੋ, ਜੋ ਨਸ਼ਾ ਘਰ ਘਰ ਪ੍ਰਫੁੱਲਤ ਹੋ ਗਿਆ, ਵੱਧ ਗਿਆ, ਉਹ ਖਤਮ ਹੋ ਜਾਣਾ ਸੀ, ਸਾਨੂੰ ਲੋੜ ਨਹੀਂ ਪੈਣੀ ਸੀ। ਚਾਰੇ ਪਾਸੇ ਗੋਲ ਦਵਾਲੇ ਸਿੱਖੀ ਹੋ ਗਈ ਸੀ। ਸੋ ਵੀਰੋ, ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਜੇ ਉਹ ਨਹੀਂ ਆਉਂਦੇ, ਮਾਂ ਪਿਓ ਆਓ, ਵੱਧ ਤੋਂ ਵੱਧ ਆਓ, ਹਾਜ਼ਰੀ ਭਰੋ, ਕੋਈ ਕਿਸੇ ਨੂੰ ਮਿਹਣਾ ਨਾ ਦਿਓ। ਪੰਥ ਕਦੇ ਕਿਸੇ ਨੂੰ ਮਿਹਣਾ ਨਹੀਂ ਦਿੰਦਾ ਹੁੰਦਾ। ਇੱਕ ਮਿਹਣੇ ਵਾਲਾ ਕੰਮ ਨਾ ਚਲਾਓ। ਬੇਨਤੀ ਆ ਹੱਥ ਬੰਨ੍ਹ ਕੇ ਵੀ ਬਾਈ ਆਓ ਆਓ, ਆਪੇ ਆਓਗੇ। ਅੱਜ ਆਇਓ, ਕੱਲ ਨੂੰ ਐਡੂ ਵੀ ਵੱਡੀ ਸੰਗਤ ਆਊਗੀ, ਪਰਸੋਂ ਨੂੰ ਹੋਰ ਆਊਗੀ। ਹਾਂ, ਪਰ ਕੋਈ ਕਿਸੇ ਦਾ ਦਿਲ ਨਹੀਂ ਦੁਖਾਉਣਾ, ਕਿਸੇ ਨੂੰ ਮਾੜਾ ਨਹੀਂ ਬੋਲਣਾ। ਤੇ ਆਪ ਨੂੰ ਵੱਡਾ ਹੋਣ ਲਈ, ਜਿਵੇਂ ਮੈਂ ਹੋਵਾਂ, ਮੈਂ ਵੱਡਾ ਹੋਣਾ ਚਾਹੁੰਦਾ ਹੋਵਾਂ, ਕਿਸੇ ਨੂੰ ਨੀਵਾਂ ਨਹੀਂ ਦਿਖਾਉਣਾ ਆਪਾਂ ਜੀ, ਆਪਾਂ ਕਿਸੇ ਨੂੰ ਨੀਵਾਂ ਨਹੀਂ ਦਿਖਾਉਣਾ। ਹਾਂ ਕਿ ਆਪਾਂ ਨੂੰ ਆਪਣੇ ਔਗਣ ਦਾ ਪਤਾ ਹੋਣਾ ਵੀ ਆਪਾਂ ਕਿੰਨੇ ਔਗਣਾਂ ਨਾਲ ਭਰਪੂਰ ਹੈ।
ਆਪਾਂ ਇਸੇ ਧਰਤੀ ਤੇ ਵਸਦੇ ਆ, ਆਪਣੇ ਪਿੰਡ ਵੀ ਨੇ, ਆਪਣੇ ਸ਼ਹਿਰ ਵੀ ਨੇ। ਆਪਾਂ ਨੂੰ ਸਾਰਾ ਆਪਣੇ ਬਾਰੇ ਲੋਕ ਦੱਸ ਦਿੰਦੇ ਨੇ ਸਾਰਾ ਕੁਝ। ਸੋ ਭਾਈ ਬਾਣੀ ਪੜੋ, ਵੱਧ ਤੋਂ ਵੱਧ ਬਾਣੀ ਵੱਲੀ ਆਓ, ਪੰਜੇ ਬਾਣੀਆਂ ਪੜੋ, ਬ੍ਰਹਮ ਕਵਚ ਵੀ ਪੜੋ, 10 ਗ੍ਰੰਥ। ਹੁਣ ਆਪਣੇ ਇਤਿਹਾਸਕਾਰ ਨੇ, ਮੈਂ ਇਹਨਾਂ ਤੋਂ ਜਾਣਕਾਰੀ ਲਊਂਗਾ, ਥੋੜੀ ਜਾਣਕਾਰੀ ਲੈਣੀ ਹੈ, ਕਿਉਂਕਿ ਇਹ ਪੜ੍ਹੇ ਲਿਖੇ ਨੇ, ਬੁੱਧੀਜੀਵੀ ਨੇ, ਇਹਨਾਂ ਬਿਨਾਂ ਵੀ ਨਹੀਂ ਕੁਛ ਗੱਲ ਬਣਦੀ। ਤੇ ਬਾਈ ਬਾਕੀ ਤਿਆਰ ਰਹੋ, ਟਾਈਮ ਹੁਣ ਆਈ ਪਿਆ, ਪਿੰਡਾਂ 'ਚ ਪ੍ਰਚਾਰ ਕਰੋ ਸਿੱਖੀ ਦਾ।